ਮੇਰੇ ਮਨ ਹਰਿ ਉਪਰ ਕੀਜੈ ਭਰਵਾਸਾ, ਜਹ ਜਾਈਐ ਤਾ ਨਾਲ ਮੇਰਾ ਸੁਆਮੀ। ਹਰ ਆਪਣੀ ਪੈਜ ਰਖੇ ਜਨ ਦਾਸਾਂ। ਜੀਵ ਆਤਮਾ ਨੂੰ ਇੱਕੋ ਪਰਮਾਤਮਾ ਤੇ ਭਰੋਸਾ ਰੱਖਣਾ ਚਾਹੀਦਾ ਹੈ ਜੀ। ਜਿੱਥੇ ਵੀ ਉਹ ਪ੍ਰਾਣੀ ਫਿਰ ਜਾਂਦਾ ਹੈ, ਉਹਦੇ ਨਾਲ ਵਾਹਿਗੁਰੂ ਆਪ ਵਰਤਦਾ ਹੈ ਤੇ ਆਪਣੇ ਸੇਵਕਾਂ ਦੀ ਆਪਣੇ ਆਪ ਹੀ ਵਾਹਿਗੁਰੂ ਹਰ ਵੇਲੇ, ਹਰ ਸਮੇਂ, ਹਰ ਜਗ੍ਹਾ ਤੇ ਪਤ ਰੱਖਦਾ ਹੈ ਜੀ। ਐਸੇ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਬਾਰ-ਬਾਰ ਕਰਨਾ ਚਾਹੀਦਾ ਹੈ ਜੀ।